ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦਾ ਮਤਲਬ ਹੁੰਦਾ ਹੈ ਸੱਚ ਦੇ ਆਧਾਰ ਦੇ ਉੱਤੇ ਆਪਣੇ ਫਰਜ਼ਾਂ ਦੀ ਪੂਰਤੀ ਕਰਨਾ। ਜਦੋਂ ਬੰਦਾ ਫਰਜ਼ ਪੂਰੇ ਕਰਦਾ ਹੈ ਤੇ ਉਹਨੂੰ ਕਿਸੇ ਕੋਲੋਂ ਜਾ ਕੇ ਜਾਂ ਆਪਣਾ ਦਾਅਵਾ ਜਤਾ ਕੇ ਖੁਸ਼ੀ ਮੰਗਣ ਦੀ ਲੋੜ ਨਹੀਂ ਪੈਂਦੀ, ਉਹਨੂੰ ਖੁਸ਼ੀ ਆਪਣੇ ਆਪ, ਸਕੂਨ ਆਪਣੇ ਆਪ ਮਿਲ ਜਾਂਦਾ ਹੈ। ਇਹ ਨੇਚਰ ਦਾ ਲਾ ਹੈ, ਕੁਦਰਤ ਦਾ ਨਿਯਮ ਹੈ। ਤੁਹਾਡੇ ਫਰਜ਼ ਨੇ ਔਰ ਫਰਜ਼ ਨੇ ਕੁਛ ਆਪਣੇ ਸਰੀਰ ਬਾਰੇ ਵੀ ਸਰੀਰ ਸੈਰ ਕਰਨੀ ਹੈ, ਕਿੱਦਾਂ ਦਾ ਖਾਣਾ ਹੈ, ਕਿੱਦਾਂ ਦਾ ਨਹੀਂ ਖਾਣਾ, ਸਰੀਰ ਨਰੋਇਆ ਰਹੇ, ਰੋਗੀ ਨਾ ਹੋਵੇ। ਕੁਛ ਫਰਜ਼ ਨੇ ਤੁਹਾਡੇ ਆਪਣੇ ਮਨ ਬਾਰੇ ਵੀ ਤੁਹਾਡੇ ਮਨ ਦੇ ਅੰਦਰ ਗਲਤ ਫੁਰਨੇ ਘਟਣ, ਚੰਗੇ ਫੁਰਨੇ ਵਧਣ, ਚੰਗੀਆਂ ਵਿਚਾਰਾਂ ਲਗਾਤਾਰ ਚੱਲਦੀਆਂ ਰਹਿਣ, ਚੰਗੇ ਸੁਪਨੇ ਤੁਹਾਨੂੰ ਆਉਣ, ਤੁਸੀਂ ਅੰਦਰੋਂ ਖਿਝੇ ਨਾ ਰਹੋ, ਚਿੜਚਿੜੇ ਨਾ ਰਹੋ, ਤੁਹਾਡੇ ਮਨ ਦੇ ਅੰਦਰ ਹਰ ਵਕਤ ਸੋਗ ਦੀ ਲਹਿਰ ਨਾ ਚੱਲਦੀ ਰਹੇ। ਕੁਛ ਫਰਜ਼ ਨੇ ਤੁਹਾਡੇ ਆਪਣੇ ਮਨ ਬਾਰੇ, ਕੁਛ ਫਰਜ਼ ਨੇ ਤਨ ਬਾਰੇ, ਕੁਛ ਫਰਜ਼ ਨੇ ਮਨ ਬਾਰੇ, ਕੁਛ ਫਰਜ਼ ਨੇ ਇਹਦੇ ਨਾਲੋਂ ਹਟ ਕੇ ਤੁਹਾਡੇ ਪਰਿਵਾਰ ਬਾਰੇ। ਤੁਹਾਡੀਆਂ ਧੀਆਂ ਨੇ, ਤੁਹਾਡੀ ਔਰਤ ਹੈ, ਤੁਹਾਡਾ ਪਤੀ ਹੈ, ਤੁਹਾਡੇ ਪੁੱਤਰ ਨੇ, ਤੁਹਾਡੀਆਂ ਨੂੰਹਾਂ ਨੇ, ਕੁਟੁੰਬ ਕਬੀਲਾ ਹੈ, ਮਾਂ ਬਾਪ ਨੇ। ਕੁਛ ਫਰਜ਼ ਤੁਹਾਡੇ ਆਪਣੇ ਪਰਿਵਾਰ ਬਾਰੇ ਨੇ, ਧੀਆਂ ਪੁੱਤਾਂ ਬਾਰੇ ਨੇ, ਮਾਂ ਬਾਪ ਬਾਰੇ ਨੇ। ਇਦੋਂ ਅੱਗੇ ਚੱਲੋ, ਕੁਛ ਫਰਜ਼ ਤੁਹਾਡੀ ਗਲੀ ਬਾਰੇ ਨੇ, ਤੁਹਾਡੇ ਮੁਹੱਲੇ ਬਾਰੇ ਨੇ, ਤੁਹਾਡੇ ਪਿੰਡ ਬਾਰੇ ਨੇ, ਤੁਹਾਡੇ ਸ਼ਹਿਰ ਬਾਰੇ ਨੇ, ਤੁਹਾਡੀ ਕੌਮ ਬਾਰੇ ਨੇ, ਤੁਹਾਡੇ ਸ਼ਰੀਕੇ ਬਾਰੇ ਨੇ, ਤੁਹਾਡੇ ਬਰਾਦਰੀ ਬਾਰੇ ਨੇ। ਜਦੋਂ ਆਪਣੇ ਫਰਜ਼ਾਂ ਦੀ ਲਿਸਟ ਬਣਾਓਗੇ ਨਾ, ਤੁਹਾਡੇ ਸਾਹਮਣੇ ਆਪਣੇ ਆਪ ਕਤਾਰ ਆ ਜਾਏਗੀ, ਆਪਣੇ ਆਪ ਫਰਜ਼ਾਂ ਦੀ ਲਾਈਨ ਲੱਗ ਜਾਏਗੀ ਵੀ ਆਹ ਆਹ ਫਰਜ਼ ਤੇਰੇ ਸੰਬੰਧ ਵਿੱਚ ਆਏ ਨੇ, ਹਿੱਸੇ ਵਿੱਚ ਆਏ ਨੇ, ਤੂੰ ਇਹਨਾਂ ਨੂੰ ਪੂਰਿਆਂ ਕਰਨਾ। ਅੱਛਾ, ਕਿਸੇ ਵੀ ਫੈਕਟਰੀ ਵਿੱਚ ਜੇ ਕੋਈ ਵਰਕਰ ਇਮਾਨਦਾਰੀ ਦੇ ਨਾਲ ਕੰਮ ਕਰਦਾ ਹੈ, ਉਹਨੂੰ ਮਾਲਕ ਕੋਲੋਂ ਖੁਸ਼ੀ ਮੰਗਣੀ ਪੈਂਦੀ? ਜੇ ਕੋਈ ਇਮਾਨਦਾਰੀ ਦੇ ਨਾਲ ਕੰਮ ਕਰਦਾ ਹੈ ਤੇ ਕੀ ਉਹਨੂੰ ਮਾਲਕ ਕੋਲੋਂ ਖੁਸ਼ੀ ਮੰਗਣੀ ਪੈਂਦੀ? ਨਹੀਂ, ਉਹਨੂੰ ਮਾਲਕ ਦੀ ਸ਼ਾਬਾਸ਼ ਵੀ ਆਪੇ ਮਿਲ ਜਾਂਦੀ ਹੈ, ਖੁਸ਼ੀ ਵੀ ਆਪੇ ਮਿਲ ਜਾਂਦੀ ਹੈ। ਸਗੋਂ ਮਾਲਕ ਉਹਨੂੰ ਐਪਰੀਸ਼ੀਏਟ ਕਰਦਾ ਹੈ ਤੇ ਕਈ ਵਾਰੀ ਰਿਟਰਨ ਦੇ ਵਿੱਚ ਐਪਰੀਸ਼ੀਏਸ਼ਨ ਲੈਟਰ ਉਹਨੂੰ ਮਿਲ ਜਾਂਦਾ ਹੈ। ਉਹਨੂੰ ਸਗੋਂ ਪੈਸਿਆਂ ਦੇ ਰੂਪ ਦੇ ਅੰਦਰ ਬੋਨਸ ਵੀ ਮਿਲ ਜਾਂਦਾ ਹੈ ਵੀ ਆ ਤੇਰੀ ਇਮਾਨਦਾਰੀ, ਤੇਰੇ ਹਾਰਡ ਵਰਕ ਦੇ ਖੁਸ਼ੀ ਵਜੋਂ ਅਸੀਂ ਆਪਣੇ ਵੱਲੋਂ ਦੇ ਰਹੇ ਹਾਂ। ਨੰਬਰ ਦੋ, ਕਿਸੇ ਦਫ਼ਤਰ ਦੇ ਅੰਦਰ ਕੋਈ ਕਲਰਕ ਇਮਾਨਦਾਰੀ ਦੇ ਨਾਲ ਹਾਰਡ ਵਰਕ ਕਰਦਾ ਹੈ, ਹਰ ਇੱਕ ਦਾ ਆਏ ਗਏ ਦਾ ਸਨਮਾਨ ਕਰਦਾ, ਇੱਜ਼ਤ ਦੇ ਨਾਲ ਪੇਸ਼ ਆਉਂਦਾ ਹੈ, ਤੇ ਜਿਹੜਾ ਉਸ ਆਫਿਸ ਦਾ, ਕੰਪਨੀ ਦਾ ਮੁਖੀਆ ਹੈ, ਉਹ ਸਾਰੀਆਂ ਗੱਲਾਂ ਨੂੰ ਨੋਟ ਕਰਦਾ ਹੈ। ਉਹਨੂੰ ਖੁਸ਼ੀ ਮੰਗਣੀ ਨਹੀਂ ਪੈਂਦੀ, ਉਹਦੀ ਨੀਤੀ ਕਰਕੇ, ਉਹਦੇ ਵਿਹਾਰ ਕਰਕੇ, ਉਹਦੇ ਆਓ ਭਗਤ ਕਰਕੇ ਜੋ ਲੋਕ ਲੋਕਾਂ ਦੇ ਨਾਲ ਉਹ ਕਰਦਾ ਹੈ, ਉਹਨੂੰ ਖੁਸ਼ੀ ਵੀ ਮਿਲ ਜਾਂਦੀ ਹੈ ਤੇ ਉਹਨੂੰ ਬੋਨਸ ਵੀ ਮਿਲ ਜਾਂਦਾ ਹੈ। ਇਹ ਮੈਂ ਤੁਹਾਡੇ ਸਾਹਮਣੇ ਕੇਵਲ ਉਦਾਹਰਨ ਦੇ ਰਿਹਾ।
ਕਿਸੇ ਵੀ ਜਗ੍ਹਾ ਦੇ ਉੱਤੇ, ਮਸਲਨ ਤੁਸੀਂ ਕਿਸੇ ਰੋਡ ਦੇ ਉੱਤੇ ਜਾ ਰਹੇ ਹੋ ਤੇ ਰੋਡ ਦੀ ਮਿੱਥੀ ਹੋਈ ਸਪੀਡ ਦੇ ਅਕੋਰਡਿੰਗ ਜਾ ਰਹੇ ਹੋ, ਜਿੱਥੇ ਰੁਕਣ ਵਾਸਤੇ ਬੋਰਡ ਲੱਗਾ ਹੈ ਰੁਕ ਜਾਂਦੇ ਹੋ, ਜਿੱਥੇ ਚੱਲਣ ਦੀ ਸਪੀਡ ਹੈ ਚੱਲ ਪੈਂਦੇ ਹੋ, ਜੋ ਜੋ ਨੇਮ ਨਿਯਮ ਨੇ ਉਹਨਾਂ ਸਾਰਿਆਂ ਨੂੰ ਤੁਸੀਂ ਪੂਰਾ ਕਰਦੇ ਹੋਏ ਜਾ ਰਹੇ ਹੋ, ਤੇ ਕਦੇ ਤੁਹਾਨੂੰ ਟਿਕਟ ਮਿਲੇਗੀ? ਕਦੇ ਤੁਹਾਨੂੰ ਪੁਲਿਸ ਵਾਲਾ ਲਾਈਟਾਂ ਲਾ ਕੇ ਰੋਕੇਗਾ? ਕਦੇ ਤੁਹਾਨੂੰ ਕੋਈ ਵਾਰਨਿੰਗ ਟਿਕਟ ਮਿਲੇਗੀ ਜਾਂ ਤੁਹਾਨੂੰ ਫਾਈਨ ਹੋਏਗਾ? ਨਹੀਂ, ਬਲਕਿ ਹੋ ਸਕਦਾ ਹੈ ਕੋਈ ਨਾ ਕੋਈ ਤੁਹਾਨੂੰ ਐਪਰੀਸ਼ੀਏਟ ਕਰਨ ਵਾਸਤੇ ਮਿਲ ਜਾਏ, ਵਾਲਾ ਮਿਲ ਜਾਏ, ਜੁਰਮਾਨਾ ਤੇ ਮਿਲਣਾ ਹੀ ਕੀ ਹੈ। ਤੋ ਮੇਰਾ ਮਤਲਬ ਹੈ ਜਦੋਂ ਤੁਸੀਂ ਆਪਣੇ ਫਰਜ਼ਾਂ ਨੂੰ ਪੂਰਿਆਂ ਕਰਦੇ ਹੋ, ਰੋਡ ਦੇ ਫਰਜ਼ ਕੀ ਨੇ, ਸ਼ਹਿਰ ਦੇ ਫਰਜ਼ ਕੀ ਨੇ, ਕੰਪਨੀ ਦੇ ਫਰਜ਼ ਕੀ ਨੇ, ਜਿੱਥੇ ਕੰਮ ਕਰਦੇ ਹੋ ਉਹ ਫਰਜ਼ ਕੀ ਨੇ, ਪਰਿਵਾਰਿਕ ਫਰਜ਼ ਕੀ ਨੇ, ਤੁਹਾਨੂੰ ਖੁਸ਼ੀ ਆਪਣੇ ਆਪ ਮਿਲ ਜਾਂਦੀ ਹੈ। ਅਗਰ ਤੁਸੀਂ ਜ਼ਿੰਮੇਵਾਰੀ ਨੂੰ ਸੰਭਾਲ ਰਹੇ ਹੋ ਤੇ ਜ਼ਿੰਮੇਵਾਰੀ ਨੂੰ ਸੰਭਾਲ ਕੇ ਤੁਸੀਂ ਅੰਦਰੋਂ ਵੀ ਸਕੂਨ ਲੈਂਦੇ ਹੋ, ਖੁਸ਼ ਹੁੰਦੇ ਹੋ, ਕਿਉਂਕਿ ਤੁਸੀਂ ਆਪਣਾ ਫਰਜ਼ ਪੂਰਾ ਕੀਤਾ ਹੈ। ਐਗਜ਼ਾਮਪਲ, ਕਦੇ-ਕਦੇ ਮੈਂ ਇਸ ਤਰ੍ਹਾਂ ਦੇ ਲਫ਼ਜ਼ ਸੁਣੇ ਨੇ ਵੀ ਕੋਈ ਧੀ ਦਾ ਵਿਆਹ ਕਰਕੇ, ਪੁੱਤ ਦਾ ਵਿਆਹ ਕਰਕੇ ਇਹ ਗੱਲ ਕਹਿੰਦਾ ਹੈ ਵੀ ਮੈਂ ਆਪਣਾ ਫਰਜ਼ ਪੂਰਾ ਕਰ ਦਿੱਤਾ। ਕਦੇ-ਕਦੇ ਕਿਸੇ ਦੀ ਕੋਈ ਹੈਲਪ ਕਰਕੇ ਕਹਿੰਦਾ ਹੈ ਵੀ ਮੈਂ ਆਪਣਾ ਫਰਜ਼ ਪੂਰਾ ਕਰ ਦਿੱਤਾ। ਫਰਜ਼ ਪੂਰਾ ਕਰਨ ਤੋਂ ਬਾਅਦ ਤੁਹਾਨੂੰ ਅੰਦਰੋਂ ਤੇ ਸਕੂਨ ਮਿਲਦਾ ਹੈ, ਲੋਕਾਂ ਵੱਲੋਂ ਵੀ ਸ਼ਾਬਾਸ਼ ਮਿਲਦੀ, ਵਾਹ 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 ਮਿਲਦੀ ਹੈ। ਤੋ ਖੈਰ, ਘਰ ਨੂੰ ਚਲਾਓ, ਕੌਮ ਨੂੰ ਚਲਾਓ, ਪਰਿਵਾਰ ਨੂੰ ਚਲਾਓ, ਕੰਪਨੀ ਨੂੰ ਚਲਾਓ, ਫੈਕਟਰੀ ਨੂੰ ਚਲਾਓ, ਕੁਛ ਵੀ ਕਰੋ, ਪਰ ਆਪਣੇ ਫਰਜ਼ ਪੂਰੇ ਕਰਦੇ ਹੋਏ ਚੱਲੋ। ਅਗਰ ਫਰਜ਼ ਅਧੂਰੇ ਰੱਖ ਕੇ ਚੱਲੋਗੇ ਤੇ ਜੁਰਮਾਨਾ ਵੀ ਲੱਗੇਗਾ, ਲੋਕਾਂ ਵੱਲੋਂ ਬਦਨਾਮੀ ਦਾ ਟਿੱਕਾ ਵੀ ਮਿਲੇਗਾ ਤੇ ਤੁਹਾਡੇ ਅੰਦਰ ਵੀ ਸਕੂਨ ਨਹੀਂ ਰਹੇਗਾ, ਸੋਗ ਦੀ ਲਹਿਰ ਚੱਲਦੀ ਰਹੇਗੀ। ਫਰਜ਼ ਪੂਰੇ ਕਰਨ ਦਾ ਦੂਜਾ ਨਾਂ ਧਰਮੀ ਬਣਨਾ ਹੈ ਤੇ ਧਰਮੀ ਸਹੀ ਤਾਂ ਬਣ ਪਾਓਗੇ ਫਰਜ਼ ਪੂਰੇ ਕਰੋਗੇ, ਤੇ ਫਰਜ਼ ਪੂਰੇ ਕਰੋਗੇ ਧਰਮੀ ਬਣੋਗੇ, ਧਰਮੀ ਬਣੋਗੇ ਤੇ ਖੁਸ਼ੀ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।